ਬੁਝਿਓ ਦਾਸ ਬਿਜ, ਖੁਰਜੀ ਤੈ ਲੀਨੀ। ਹੇਤ ਸੰਭਾਰਨ ਕੇ ਧਰੀ, ਅੰਤਰਗਤ ਕੀਨੀ। ਸੁਨਤ ਦਿਧਾਦਮ ਕੁਮਤ ਮਨ, ਉੱਚੀ ਤੁਨ ਭਾਖੇ। ਏ ਮੁਝ ਕੋ ਗੁਣ ਤੁਮ ਕਰਿਓ, ਮਰਤੇ ਮੈਂ ਰਾਖੇ।
ਇਸੇ ਤਰ੍ਹਾਂ ਜੋ ਅਸੀਂ ਆਮ ਕਥਾ ਕਰਦੇ ਹਾਂ, ਉਹਦੇ ਵਿੱਚ ਕਿਸੇ ਦਾ ਵਰਣਨ ਨਹੀਂ ਆਉਂਦਾ, ਪਰ ਕਵੀ ਭਾਈ ਸੰਤੋਖ ਸਿੰਘ ਨੇ ਇੱਥੇ ਇੱਕ ਸੇਵਕ ਦਾ ਵਰਣਨ ਕੀਤਾ ਹੈ ਕਿ ਮਾਤਾ ਜੀ ਨੇ ਜਦੋਂ ਸੇਵਕ ਨੂੰ ਕਿਹਾ ਕਿ ਉਸ ਬ੍ਰਾਹਮਣ ਨੂੰ ਪੁੱਛੋ ਜਾ ਕੇ, ਕਿਤੇ ਉਹਨੇ ਉਰਾਂ ਪਰਾਂ ਨਾ ਰੱਖਤੀਆਂ ਹੋਣ ਖੁਰਜੀਆਂ। ਤਾਂ ਬ੍ਰਾਹਮਣ ਨੂੰ ਜਦੋਂ ਸੇਵਕ ਨੇ ਪੁੱਛਿਆ ਕਿ ਜਿਹੜੀਆਂ ਖੁਰਜੀਆਂ ਸੀ ਉਹ ਤੂੰ ਕਿੱਥੇ ਰੱਖੀਆਂ ਨੇ ਤੇ ਕਿੱਥੇ ਸਾਂਭੀਆਂ ਨੇ, ਕਿਤੇ ਤੂੰ ਅੰਦਰ ਤਾਂ ਨਹੀਂ ਰੱਖ ਦਿੱਤੀਆਂ? ਜਦੋਂ ਇਹ ਸਾਰਾ ਪੁੱਛਿਆ ਨਾ, ਸੁਣਤ ਜਿਹੜਾ ਹੈ ਉਹ ਪੰਡਤ ਫਿਰ ਸੁਣ ਕੇ ਬਹੁਤ ਲਾਲ ਪੀਲਾ ਹੋ ਗਿਆ। ਉੱਚੀ ਤੁਨ ਭਾਖੈ, ਉੱਚੀ ਉੱਚੀ ਬੋਲਣ ਲੱਗਿਆ ਹੈ, ਉੱਚੀ ਉੱਚੀ ਭਿੱਖਿਆ ਕੱਢਣ ਲੱਗਿਆ ਹੈ, ਬੜਾ ਰੌਲਾ ਪਾ ਰਿਹਾ ਹੈ। ਇਹ ਮੁਝ ਕੋ ਗੁਣ ਤੁਮ ਕਰਿਓ, ਮਰਤੇ ਮੈਂ ਰਾਖੇ। ਮੈਨੂੰ ਹੁਣ ਸਾਂਭਣ ਦਾ ਤੁਸੀਂ ਇਹ ਇਨਾਮ ਦੇ ਰਹੇ ਹੋ ਕਿ ਮੇਰੇ ਤੁਸੀਂ ਜੁੰਮੇ ਮੋਹਰਾਂ ਲਾ ਰਹੇ ਹੋ ਕਿ ਖੁਰਜੀਆਂ ਤੈਂ ਚੱਕ ਲਈਆਂ ਨੇ। ਮੈਂ ਤਾਂ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਇਸ ਪਿੰਡ ਦੇ ਵਿੱਚ ਬਹੁਤ ਚੋਰ ਉਚੱਕੇ ਰਹਿੰਦੇ ਨੇ, ਲੋਕ ਗ੍ਰਾਮ ਕੇ ਚੋਰ ਹੈ, ਸੋ ਚਿੱਤੀ ਰੱਖ ਆਪੀ। ਮੈਂ ਤਾਂ ਪਹਿਲਾਂ ਹੀ ਕਿਹਾ ਸੀ ਮਾਤਾ ਜੀ ਨੂੰ ਕਿ ਜਿਹੜਾ ਖੇੜੀ ਨਗਰ ਦੇ ਲੋਕ ਨੇ, ਚੋਰ ਚਪੱਕੇ ਨੇ, ਮਾਤਾ ਜੀ ਇਹਨਾਂ ਤੋਂ ਪਹਿਲਾਂ ਹੀ ਬਚ ਕੇ ਰਹੋ, ਪਰ ਤੁਸੀਂ ਤਾਂ ਮੇਰੇ ਹੀ ਗਲ ਲਾਉਣ ਲੱਗ ਗਏ।